ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਇੱਕ ਦੋ ਕੁ ਬੇਨਤੀਆਂ ਹਨ। ਆ ਜੋ dhadrian wale ਨੇ ਮਹਾਰਾਜ ਜੀ ਦੇ ਭੋਰੇ ਬਾਰੇ ਬੋਲਿਆ, ਉਸ ਬਾਬਤ ਕੁਝ ਬੇਨਤੀਆਂ ਹਨ ਆਪ ਜੀ ਨੂੰ। ਆਪਾਂ ਹੋਰ ਕੋਈ ਝਗੜਾ ਆਪਸ ਵਿੱਚ ਹੀ ਹੁੰਦਾ ਹੈ, ਆਪਾਂ ਇੱਕਦਮ ਫੇਸਬੁੱਕ ਤੇ WhatsApp ਤੇ ਇੱਕ ਦੂਏ ਦੇ ਜੋ ਵੀ ਬੋਲ ਦਿੰਦੇ ਆ, ਪਰ ਇਹ ਬੰਦਾ ਦੇਖੋ ਕਿਸ ਤਰ੍ਹਾਂ ਭੌਂਕੀ ਜਾ ਰਿਹਾ। ਕੋਈ ਇੱਕ ਦੋ ਚਾਰ ਸਿੰਘਾਂ ਨੂੰ ਛੱਡ ਕੇ ਕਿਸੇ ਨੇ ਵੀ ਇਹਨੂੰ ਕੋਈ ਜਵਾਬ ਨਹੀਂ ਦਿੱਤਾ। ਪਰ ਬੇਨਤੀ ਹੈ ਜੀ ਸਾਧ ਸੰਗਤ ਜੀ, ਗੁਰੂ ਤੋਂ ਵੱਡਾ ਸਾਡੇ ਲਈ ਕੋਈ ਨਹੀਂ ਹੈ। ਅੱਗੇ ਤੇ ਕਹਿੰਦੇ ਸੀ ਧੁੰਮੇ ਨੇ ਇਹ ਕਿਹਾ, ਉਹ ਕਿਹਾ, ਇਹ ਤਾਂ ਬੋਲਿਆ, ਉਹਦਾ ਜਵਾਬ ਦਿੱਤਾ, ਇਹ ਕਈ ਐਕਸਕਿਊਜ਼ ਬਣਾ ਰਿਹਾ ਸੀ। ਪਰ ਹੁਣ ਦੇਖੋ ਇਹ ਸ਼ਰੇਆਮ ਦਾਅਵਾ ਕਰਕੇ ਕਹਿ ਰਿਹਾ ਜੀ ਮੈਂ ਉਸ ਚੀਜ਼ ਤੇ ਖੜਾ ਆ। ਕੋਈ ਗੱਲ ਨਹੀਂ, ਤੂੰ ਖੜਾ ਤੇ ਖੜਾ ਰਹਿ। ਉਦੋਂ ਵੀ ਬਾਈ ਮੰਜੀਆਂ ਲੱਗੀਆਂ ਸੀ, ਉਹੀ ਰੂਹ ਤੇਰੇ ਵਿੱਚ ਆ ਗਈ ਹੈ, ਤੇ ਅਸੀਂ ਹੁਣ ਕੀ ਕਰ ਸਕਦੇ ਹਾਂ, ਹਨਾ। ਬਾਕੀ ਤੈਨੂੰ ਚੈਲੰਜ ਆ ਭਾਈ, ਅੱਗੇ ਤੂੰ ਜਦੋਂ ਸੁਖਵਿੰਦਰ ਸਿੰਘ ਦੇ ਉਹ ਕੇਸ ਕੱਟੇ ਸੀ, ਉਹ ਕਾਂਡ ਹੋਇਆ ਸੀ, ਤੂੰ ਉਦੋਂ ਆਪ ਆ ਕੇ ਚੈਲੰਜ ਕਰਦਾ ਸੀ, ਮੈਨੂੰ ਵਰਲਡ ਦੇ ਵਿੱਚ ਕਿਤੇ ਵੀ ਬੁਲਾ ਲਓ, ਮੇਰਾ ਚੈੱਕਅਪ ਕਰਾਓ, ਜੇ ਮੈਂ ਵਿਹੰਗਮ ਨਹੀਂ ਤਾਂ ਮੈਨੂੰ ਗੋਲੀ ਮਾਰਿਓ। ਤੈਨੂੰ ਚੈਲੰਜ ਆ, ਦਾਸ ਦਾ ਵੀ ਤੈਨੂੰ ਪਤਾ ਹੀ ਆ, ਠੀਕ ਆ, ਤੇਰਾ ਸਤਿਕਾਰ ਵੀ ਬਹੁਤ ਕਰਦੇ ਸੀ, ਪਰ ਸਤਿਗੁਰੂ ਤੋਂ ਵੱਡਾ ਕੋਈ ਨਹੀਂ ਹੈ ਸਾਡੇ ਲਈ। ਤੈਨੂੰ ਇਹ ਚੈਲੰਜ ਆ, ਆ ਜਾ ਜਾਂ ਲਾਈਵ ਹੋ, ਤੈਨੂੰ ਅਸੀਂ ਕੁਐਸਚਨ ਪੁੱਛਦੇ ਆ। ਅਸੀਂ ਕੋਈ ਪ੍ਰਚਾਰਕ ਨਹੀਂ, ਇੱਕ ਨਾਰਮਲ ਕੰਮ ਕਰਕੇ ਆਪਣਾ ਪਰਿਵਾਰ ਪਾਲਣ ਵਾਲੇ ਆ। ਪਰ ਤੂੰ ਹੁਣ ਇੱਕ ਸਿਕਿਉਰਿਟੀ ਲੈ ਕੇ ਜੋ ਤੇਰੇ ਮਨ ਚ ਆਉਂਦਾ ਭੌਂਕੀ ਜਾਂਦਾ ਆ, ਤੇਰੇ ਲਈ ਮਾੜੀ ਗੱਲ ਏ। ਤੈਨੂੰ ਮਹਾਰਾਜ ਤੇ ਭਰੋਸਾ ਨਹੀਂ, ਸਤਾਰਾਂ ਸਾਲ ਤੂੰ ਕਹਿੰਦਾ ਮੈਂ ਪ੍ਰਚਾਰ ਕੀਤਾ ਏ, ਤੈਨੂੰ ਸਿਕਿਉਰਿਟੀ ਤੇ ਭਰੋਸਾ ਏ। ਜਦੋਂ ਮਾੜੇ ਦਿਨ ਆ ਜਾਂਦੇ ਆ, ਊਠ ਤੇ ਬੈਠੇ ਨੂੰ ਵੀ ਕੁੱਤਾ ਵੱਢ ਲੈਂਦਾ।
ਤੈਨੂੰ ਇਹ ਚੈਲੰਜ ਆ, ਆ ਜਾ, ਤੇਰਾ ਇੱਥੇ ਚੈੱਕਅਪ ਕਰਾਉਂਦੇ ਆ ਤੇ ਨਾਲੇ ਆਪਣੀ ਜਿਹੜੀ ਤੂੰ ਕਹਿੰਦਾ ਮੈਂ ਪ੍ਰਾਪਰਟੀ ਸਾਰੀ ਗੁਰੂ ਸਾਹਿਬ ਦੇ ਨਾਂ ਆ, ਉਹ ਫਰਦ ਨਾਲ ਲੈ ਕੇ ਆਈ। ਅਸੀਂ ਬੋਲਣਾ ਨਹੀਂ ਚਾਹੁੰਦੇ ਸੀ, ਪਹਿਲਾਂ ਵੀ ਤੂੰ ਬੋਲਣ ਲੱਗਾ, ਸਰੋਵਰਾਂ ਬਾਰੇ ਵੀ ਬਹੁਤ ਬੋਲਿਆ ਹਨਾ। ਤੂੰ ਕਹਿੰਦਾ ਸੀ ਮੇਰਾ ਚੈੱਕਅਪ ਕਰਾਓ, ਜੇ ਮੈਂ ਵਿਹੰਗਮ ਨੇ ਮੇਰੇ ਗੋਲੀ ਮਾਰ ਦਿਓ ਖੜੇ ਕਰਕੇ। ਤੈਨੂੰ ਗੋਲੀ ਮਾਰਨ ਦੀ ਹੁਣ ਜ਼ਰੂਰਤ ਨਹੀਂ, ਤੇਰੀ ਸਤਿਗੁਰਾਂ ਨੇ ਮੱਤ ਮਾਰ ਲਈ ਆ, ਇਹੋ ਤੇਰੀ ਸਜ਼ਾ ਏ। ਬਾਕੀ ਬੋਲਣ ਤੂੰ ਬਹੁਤ ਕੁਝ ਆ, ਪਰ ਜੇ ਤੂੰ ਇਹ ਭੌਂਕਣਾ ਬੰਦ ਨਹੀਂ ਕੀਤਾ, ਉਹ ਤਾਂ ਹੁਣ ਸਤਿਗੁਰੂ ਹੀ ਕਿਰਪਾ ਕਰਨ ਤੇਰੇ ਤੇ। ਬਾਕੀ ਸਿੰਘਾਂ ਨੇ ਟੀਸੀ ਵਾਲੇ ਬੇਰ ਬਹੁਤ ਝਾੜੇ, ਉਹ ਤੈਨੂੰ ਵੀ ਪਤਾ ਹਨਾ। ਕੋਈ ਤੂੰ ਹੁਣ ਅੱਗੇ ਤਾਂ ਦੂਸਰੇ ਸਾਧਾਂ ਨੂੰ ਗਾਲਾਂ ਕੱਢਦਾ ਸੀ, ਉਹ ਫਲਾਨਾ ਝੂਠਾ ਸਾਧ ਏ, ਫਲਾਨਾ ਏ। ਤੇਰੀ ਵੀ ਕੋਈ ਉਸ ਤੋਂ ਵੱਡੀ ਹੁਣ ਹੈਸੀਅਤ ਨਹੀਂ ਹੈਗੀ ਹੈਂ। ਇੱਕ ਵਾਰੀ ਲਾਈਵ ਹੋ, ਮੀਡੀਆ ਤੇ ਤੇਰੇ ਕੋਲ ਬਥੇਰਾ ਏ ਤੇਰਾ ਆਪਣਾ, ਉੱਥੇ ਅੰਦਰ ਬਹਿ ਕੇ ਬਗੀਚੇ 'ਚ ਬਹਿ ਕੇ ਤੂੰ ਬਕ ਦਿੰਨਾ ਏ ਆਪਣੇ 'ਚ ਹਨਾ। ਜਿਹੜਾ ਤੂੰ ਕਹਿੰਦਾ ਛੋਟਾ ਜਿਹਾ ਮੇਰਾ ਕਮਰਾ ਹੈ, ਉੱਥੇ ਕਰੋੜਾਂ ਰੁਪਈਆ ਤੂੰ ਆਪਣੇ ਬੈਠਣੇ ਲਾ ਆ। ਸੰਗਤਾਂ ਦਾ ਲੱਖਾਂ ਕਰੋੜਾਂ ਰੁਪਈਆ ਤੂੰ ਹਸਪੀਟਲ ਬਣਾਉਣ ਵਾਸਤੇ ਲੈ ਗਿਆ, ਉਹ ਅੱਜ ਤਾਈਂ ਨਹੀਂ ਤੇਤੋਂ ਖੁੱਲਿਆ। ਤੂੰ ਫ੍ਰੀ ਤਾਂ ਕੀ ਚਲਾਉਣਾ, ਉਹਨੂੰ ਮੁੱਲ ਹੀ ਚਲਾ ਦੇ, ਪਰਚੀ ਲੈ ਕੇ ਹੀ ਚਲਾ ਦੇ ਹਨਾ। ਤੂੰ ਜੋ ਸੋਚਦਾ ਵੀ ਮੇਰੇ ਰਿੱਧੀ ਸਿੱਧੀ ਮਗਰ ਫਿਰਦੀ ਹੈ, ਮੈਂ ਮੁਫਤ ਹੀ ਚਲਾ ਦਾਂਗਾ ਇਹਨੂੰ, ਫ੍ਰੀ ਚਲਾ ਦਾਂਗਾ, ਉਹ ਤਾਂ ਸੰਗਤ ਨੂੰ ਹੁਣ ਪਤਾ ਲੱਗੇ ਗਿਆ ਏ। ਤੂੰ ਫਿਰ ਹਜੇ ਵੀ ਕਰਦਾ ਮੇਰੇ ਮਗਰ, ਲੱਖਾਂ ਸੁਣਦੀ ਹੈ ਮੈਨੂੰ, ਉਹ ਸੁਣਦੀ ਹੈ। ਉਹ ਤਾਂ ਹੋਰ ਵੀ ਕਿ ਝੂਠੇ ਸਾਧਾਂ ਵਰਗੇ ਹੋਰ ਬਥੇਰਿਆਂ ਨੂੰ ਸੁਣਦੀ ਫਿਰਦੀ ਹੈ ਲੋਕੀ ਤਾਂ। ਤੈਨੂੰ ਹੁਣ ਪਤਾ ਹੀ ਹੈ ਇੱਥੇ ਸਿੰਘ ਕੀ ਹਾਲ ਕਰਦੇ ਨੇ ਇਹਨਾਂ ਕੰਟਰੀਆਂ 'ਚ ਝੂਠੇ ਪ੍ਰਚਾਰਕਾਂ ਦਾ ਹਨਾ। ਫੋਨ ਤੂੰ ਨਹੀਂ ਚੱਕ ਰਿਹਾ, ਤੇਰੇ ਨਾਲ ਗੱਲ ਕਿੱਥੇ ਕਰੀਏ? ਅੰਦਰ ਬੈਠ ਕੇ ਤੂੰ ਬਿਆਨ ਕਰ ਦਿੰਦਾ ਜੋ ਮਰਜ਼ੀ, ਤੂੰ ਕਾਹਦਾ ਇਨਸਾਨ ਹੈ ਤੂੰ? ਕਦੇ ਤੂੰ ਬਾਬਾ ਕਹਾਉਣਾ ਹੈ, ਕਦੇ ਕੁਛ ਹੈ। ਤੈਨੂੰ ਤਾਂ ਜੀਤਾ ਢੱਡਰੀਆਂ ਵਾਲਾ ਵੀ ਕਹਿੰਦੇ ਨੇ ਸਾਰੇ ਹਨਾ। ਆ ਨਾਲ ਦੇ ਤੇਰੇ ਜਿਹੜੇ ਪੈਰਾਂ 'ਚ ਡਿੱਗਦੇ ਫਿਰਦੇ ਆ ਨਾ, ਰੱਖੇ ਹੋਏ ਚਮਟੇ ਭੂਗਨੇ ਕੁੱਟਣ ਵਾਲੇ ਤੂੰ, ਉਹ ਗੀਤ ਗੀਤਕਾਰਾਂ ਤੋਂ ਕੁਝ ਕਦੇ ਕੁਝ ਬੋਲਦਾ, ਕਦੇ ਕੁਝ ਬੋਲਦਾ। ਤੇਰੀ ਹੈਸੀਅਤ ਵੀ ਉਸ ਤੋਂ ਜ਼ਿਆਦਾ ਨਹੀਂ ਹੁਣ ਹੈਗੀ ਹਨਾ। ਤੈਨੂੰ ਚੈਲੰਜ ਆ, ਇੱਕ ਵਾਰੀ ਲਾਈਵ ਹੋ, ਆਪਣਾ ਫੋਨ ਨੰਬਰ ਦੇ, ਤੈਨੂੰ ਫਿਰ ਅਸੀਂ ਕੁਐਸਚਨ ਆਨਸਰ ਕਰਦੇ ਹਾਂ ਹਨਾ। ਗੇਟ ਦੇ ਅੰਦਰ ਤਾਂ ਕੁੱਤਾ ਭੌਂਕਦਾ ਵੀ ਸ਼ੇਰ ਹੁੰਦਾ, ਉਹ ਗੇਟ ਖੋਲ ਕੇ ਗੱਲ ਕਰਨਾ ਹਨਾ। ਲੋਕਾਂ ਨੂੰ ਤੂੰ ਸਰਕਾਰੀ ਸੰਤ ਦੱਸਦਾ ਸੀ ਇਹ ਆ ਉਹ, ਤੇਰੀ ਹੁਣ ਹੈਸੀਅਤ ਕੀ ਏ ਹਨਾ? ਫੋਨ ਕਰਦੇ ਤੂੰ ਚੱਕਦਾ ਨਹੀਂ। ਆ ਤੇਰਾ ਮਿੱਤਰ ਵੀ ਇੱਥੇ ਆਇਆ ਸੀ, ਤੂੰ ਭੇਜਿਆ ਸੀ ਉਹਨੂੰ ਇੱਥੇ ਤਾਂ ਦੇਖ ਕੇ ਆਵੇ ਕਿਵੇਂ ਆ ਉੱਥੇ ਹਨਾ, ਮਾਹੌਲ ਦੇਖਣ ਭੇਜਿਆ ਸੀ।
ਤੈਨੂੰ ਚੈਲੰਜ ਇਹੋ ਹੀ ਆ, ਇੱਥੇ ਆ, ਤੈਨੂੰ ਤੇਰਾ ਚੈੱਕਅਪ ਅਸੀਂ ਕਰਾਉਂਦੇ ਆ। ਉੱਥੇ ਬੈਠਾ ਤੂੰ ਫੜਾਂ ਮਾਰ ਦਿੰਨਾ ਏ। ਤੂੰ ਕੱਲ੍ਹ ਦਾ ਛੋਕਰਾ ਜੰਮ ਕੇ ਤੂੰ ਇਤਿਹਾਸ ਬਦਲ ਦੇਂਗਾ? ਬਾਕੀ ਹੋਰ ਸੰਗਤ ਦੀ ਬੇਨਤੀ ਆ ਮੇਰੇ, ਕੋਈ ਕਮੈਂਟ ਨਾ ਕਰਿਓ। ਨਾ ਮੈਨੂੰ ਕੋਈ ਕਮੈਂਟ ਦੀ ਲੋੜ ਆ, ਨਾ ਮੈਨੂੰ ਕੋਈ ਪਪੂਲਰ ਹੋਣ ਦੀ ਲੋੜ ਏ। ਇੱਕ ਸਿੱਧਾ ਮੈਸੇਜ ਉਹ ਢੱਡਰੀ ਵਾਲੇ dhadrian wale ਜੀਤੇ ਨੂੰ ਏ। ਉਹ ਜੇ ਬੰਦੇ ਦਾ ਪੁੱਤ ਤੇ ਆ ਕੇ ਬੰਦਿਆਂ ਵਾਂਗ ਗੱਲ ਕਰ, ਹਨਾ? ਤੇਰੇ ਕੱਲੇ ਦੇ ਦਿਮਾਗ ਨਹੀਂ ਲੱਗਾ, ਤੈਨੂੰ ਹੁਣ ਸੋਝੀ ਆ ਗਈ। ਪਹਿਲੇ ਬਿਨਾਂ ਸੋਝੀ ਤੋਂ ਤੂੰ ਚੱਲਦਾ ਸੀ। ਉਹ ਫਿਰ ਸੰਗਤ ਦਾ ਜਿਹੜਾ ਪੈਸਾ ਲੁੱਟ ਕੇ ਲੱਗਿਆ, ਉਹ ਵਾਪਸ ਕਰ ਸੰਗਤ ਨੂੰ। ਉਹ ਜਿਹੜਾ ਗੁਰੂ ਘਰ ਬਣਾਇਆ ਤੂੰ ਉੱਥੇ, ਜੋ ਵੀ ਆਪਣਾ ਸਥਾਨ ਬਣਾਇਆ, ਉਹ ਵਾਪਸ ਸੰਗਤ ਨੂੰ ਦੇ। ਉੱਥੋਂ ਨਿਕਲ, ਉੱਜੜ ਕੇ ਤੇ ਬਾਹਰ ਬੈਠ। ਜਿਹੜਾ ਹੁਣ ਪ੍ਰਚਾਰ ਕਰਦਾ, ਇਸ ਨਾਲ ਸ਼ੁਰੂ ਕਰ, ਫੇਰ ਤੈਨੂੰ ਮੰਨ ਜਾਂਗੇ। ਤੂੰ ਜੋ ਕੁਝ ਮਰਜ਼ੀ ਬੋਲਦਾ, ਤੂੰ ਵੀ ਇੱਕ ਜਿਹੜੇ ਓਵਰਸੀਜ਼ ਸਿੰਗਰ ਆਉਂਦੇ, ਉਸ ਤੋਂ ਵੱਡੀ ਤੇਰੀ ਹੈਸੀਅਤ ਨਹੀਂ। ਉਹ ਤਾਂ ਫਿਰ ਵੀ ਗੁਰੂ ਨੂੰ ਨਹੀਂ ਵੇਚਦੇ, ਤੂੰ ਗੁਰੂ ਨੂੰ ਵੇਚ ਕੇ ਪੈਸਾ ਬਣਾਇਆ ਏ। ਬਾਕੀ ਤੇਰੀਆਂ ਕੱਲੇ ਕੱਲੇ ਗੱਲਾਂ ਦੇ ਸਬੂਤ ਨਾਲ ਗੱਲ ਕਰਾਂਗੇ। ਤੂੰ ਇੱਕ ਵਾਰੀ ਲਾਈਵ ਤੇ ਹੋ, ਹਨਾ? ਜਿਹੜੇ ਤੇਰੇ ਇੱਥੇ ਪ੍ਰਮੋਟਰ ਰੱਖੇ ਹੋਏ ਸੀ, ਹਨਾ, ਉਹਨਾਂ ਨੂੰ ਵੀ ਨਾਲ ਬਿਠਾ ਕੇ ਗੱਲ ਕਰਾਵਾਂਗੇ ਤੇਰੀ। ਬਾਕੀ ਸਾਧ ਸੰਗਤ ਜੀ, ਬੇਨਤੀ ਇਹੋ ਹੀ ਆ, ਜੇ ਕੋਈ ਮੇਰੀ ਕਿਸੇ ਨਾਲ ਕੋਈ ਨਹੀਂ ਹੈ, ਕੋਈ ਇਹਦੇ ਜਿਹੜੇ ਚੇਲੇ ਵੀ ਆ ਜਾਂ ਇਹਨੂੰ ਲਾਈਕ ਵੀ ਕਰਦੇ ਆ, ਪਲੀਜ਼ ਉਹ ਕੋਈ ਇਹਦੇ ਤੇ ਕੋਈ ਗਲਤ ਕਮੈਂਟ ਨਾ ਕਰੇ। ਬਾਕੀ ਮੇਰੇ ਤੇ ਕੋਈ ਅਸਰ ਨਹੀਂ। ਪਹਿਲੇ ਨਾ ਕਦੇ ਕੋਈ ਵੀਡੀਓ ਪਾਈ ਹੈ, ਨਾ ਕਦੇ ਲਾਈਵ ਹੋਇਆ ਦਾਸ, ਪਰ ਅੰਦਰੋਂ ਮਜਬੂਰ ਹੋ ਗਿਆ। ਸਾਨੂੰ ਹਰ ਇੱਕ ਗੁਰਸਿੱਖ ਨੂੰ ਇਹੋ ਵੀਡੀਓ ਪਾਉਣੀ ਚਾਹੀਦੀ ਹੈ। ਮੈਂ ਨਹੀਂ ਕਹਿੰਦਾ ਇਹਨੂੰ ਗਾਲਾਂ ਕੱਢੋ, ਪਰ ਉਹ ਦੱਸਣਾ ਹਰ ਇੱਕ ਗੁਰਸਿੱਖ ਦਾ ਫਰਜ਼ ਬਣਦਾ ਕਿ ਤੁਸੀਂ ਮੰਨਦੇ ਹੋ ਭੋਰਾ ਸਾਹਿਬ ਉੱਥੇ ਸੀਗਾ ਜਾਂ ਨਹੀਂ। ਆਪਾਂ ਹੋਰ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਸਿੰਘੋ, ਆਪਾਂ ਸ਼ਾਸਤਰ ਲਗਾ ਕੇ ਹੋਰ ਕੁਝ ਕਰਕੇ ਫੇਸਬੁੱਕਾਂ ਤੇ ਫੋਟੋਆਂ ਤੇ ਬੜੀਆਂ ਰੋਜ਼ ਪਾਉਂਦੇ ਰਹਿੰਦੇ ਆ। ਕੀ ਕਰ ਯਾਰ, ਹਾਂ ਦਾ ਨਾਰਾ ਨਹੀਂ ਆਪਾਂ ਤੋਂ ਮਾਰਿਆ ਜਾਂਦਾ ਇਸ ਬੰਦੇ ਨੂੰ। ਇੱਕ ਦੋ ਚਾਰ ਸਿੰਘਾਂ ਤੋਂ ਛੁੱਟ ਕੋਈ ਬੋਲ ਹੀ ਨਹੀਂ ਰਿਹਾ। ਇਹੋ ਹੀ ਦਾਸ ਦੀ ਬੇਨਤੀ ਆ ਵੀ ਕੋਈ ਕਮੈਂਟ ਨਾ ਕਰੇ ਉੱਤੇ ਗਲਤ। ਜੇ ਕਰਨਾ ਵੀ ਉਹਦੀ ਮੌਜ ਆ, ਸਾਡੇ ਤੇ ਕੋਈ ਅਸਰ ਨਹੀਂ। ਕੋਈ ਉੱਥੇ ਗਰੀਬ ਵਿਚਾਰੇ ਉਹ ਨਸ਼ੇ ਵਾਲਿਆਂ ਨੂੰ ਕੁੱਟ ਕੇ ਵੀ ਪਾ ਦਿੰਦਾ, ਕੋਈ ਕੁਛ ਪਾ ਦਿੰਦਾ, ਇਹ ਇੰਨਾ ਕੁਝ ਭੌਂਕੀ ਜਾਂਦਾ, ਸਾਡੇ ਕੋਈ ਬੋਲਦਾ ਹੀ ਨਹੀਂ। ਬਾਕੀ ਢੱਡਰੀ, ਤੈਨੂੰ ਫੇਰ ਇਹੋ ਹੀ ਚੈਲੰਜ ਆ, ਤੂੰ ਲਾਈਵ ਹੋ ਕੇ ਆ ਜਾਂ ਆ ਜਾ ਇੱਥੇ, ਤੇਰਾ ਟੈਸਟ ਕਰਾਉਨੇ ਆ। ਤੂੰ ਆਪੇ ਕਿਹਾ ਏ, ਤੇਰੇ ਆਪਣੇ ਹੀ ਬਚਨ ਆ, ਹਨਾ? ਬਾਕੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।